ਹੱਡੀਆਂ ਦਾ ਢਾਂਚਾ ਬਣ ਚੁੱਕਿਆ ਕੰਕਾਲ ਵਰਗਾ ਇੱਕ ਇਨਸਾਨ ਹਿਮਾਲਿਆ ਦੀਆਂ ਪਹਾੜੀਆਂ ਦੇ ਵਿਚਕਾਰ ਬੈਠਾ ਕੰਬ ਰਿਹਾ ਹੈ। ਉਹ ਆਪਣੀ ਮੌਤ ਨੂੰ ਐਕਸੈਪਟ ਕਰ ਚੁੱਕਿਆ ਸੀ ਤੇ ਇਹ ਪੂਰਾ ਵਿਜ਼ਨ ਇੱਕ ਬੌਧ ਲਾਮਾ ਦੇ ਦੁਆਰਾ ਦੇਖਿਆ ਜਾ ਰਿਹਾ ਹੈ। ਉਸੇ ਵਕਤ ਇੱਕ ਲੜਕੀ ਬੌਧ ਲਾਮਾ ਦੇ ਕੋਲ ਆਉਂਦੀ ਹੈ ਤੇ ਕਹਿੰਦੀ ਹੈ ਕਿ ਮੇਰਾ ਭਰਾ ਵੀਹ ਦਿਨ ਪਹਿਲਾਂ ਆਪਣੇ ਦੋਸਤਾਂ ਨਾਲ ਹਿਮਾਲਿਆ 'ਚ ਘੁੰਮਣ ਦੇ ਲਈ ਗਿਆ ਸੀ, ਪਰ ਉਹ ਗਵਾਚ ਗਿਆ। ਅਥਾਰਟੀਜ਼ ਨੇ ਵੀ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ, ਪਰ ਉਹ ਮਿਲਿਆ ਨਹੀਂ। ਲਾਮਾ ਕੋਲ ਹੀ ਪਏ ਹਿਮਾਲਿਆ ਦੇ ਮੈਪ ਉੱਤੇ ਉਂਗਲ ਰੱਖਦਾ ਤੇ ਕਹਿੰਦਾ ਹੈ ਕਿ ਜਾਓ, ਤੇਰਾ ਭਰਾ ਇੱਥੇ ਮਿਲ ਜਾਊਗਾ। ਤਾਂ ਫਿਰ ਉਹ ਲੜਕੀ ਸਵਾਲ ਪੁੱਛਦੀ ਹੈ ਕਿ ਕੀ ਉਹ ਜਿਉਂਦਾ? ਪਰ ਇਸ ਤੋਂ ਬਾਅਦ ਬੌਧ ਲਾਮਾ ਕਿਸੇ ਵੀ ਸਵਾਲ ਦਾ ਜਵਾਬ ਨਹੀਂ ਦਿੰਦਾ। ਦਸੰਬਰ ਉੱਨੀ ਸੌ ਇਕਾਨਵੇਂ ਜੇਮਸ ਸਕਾਟ ਨਾਂ ਦਾ ਇੱਕ ਆਸਟ੍ਰੇਲੀਅਨ ਸਟੂਡੈਂਟ ਆਪਦੇ ਦੋਸਤ ਟਿਮ ਹੌਪਰ ਦੇ ਨਾਲ ਹਿਮਾਲਿਆ ਦੀਆਂ ਪਹਾੜੀਆਂ ਦੇ ਉੱਪਰ ਟਰੈਕਿੰਗ ਕਰਨ ਦੇ ਲਈ ਨਿਕਲਦਾ। ਟਿਮ ਨੇ ਆਪਦੀ ਟਰੈਕਿੰਗ ਦੇ ਲਈ ਜੈਮਸਨ ਟ੍ਰੇਲ ਨੂੰ ਚੁਣਿਆ ਤੇ ਇਹ ਜੰਗਲ, ਪਹਾੜਾਂ, ਡੂੰਘੀਆਂ ਘਾਟੀਆਂ ਤੋਂ ਹੁੰਦਾ ਹੋਇਆ ਗੁਜ਼ਰਦਾ ਸੀ। ਪੂਰੇ ਇੱਕ ਹਫ਼ਤੇ ਦਾ ਸਫ਼ਰ ਸੀ। ਉਹਨਾਂ ਨੇ ਇਸ ਦੀ ਤਿਆਰੀ ਕੀਤੀ ਤੇ ਇਸ ਐਡਵੈਂਚਰ ਦੇ ਲਈ ਨਿਕਲ ਪਏ। ਉਹਨਾਂ ਦੇ ਦੁਆਰਾ ਇਸ ਟਰੈਕਿੰਗ ਨੂੰ ਜਲਦੀ ਹੀ ਪੂਰਾ ਕਰ ਲਿਆ ਜਾਂਦਾ ਤੇ ਵਾਪਸ ਕਾਠਮਾਂਡੂ ਆ ਜਾਂਦੇ ਨੇ। ਫਿਰ ਉਹਨਾਂ ਨੇ ਦੂਸਰੀ ਟਰੈਕਿੰਗ ਦੀ ਤਿਆਰੀ ਕੀਤੀ ਤੇ ਇਸ ਵਾਰ ਉਹ ਗਏ ਹਲੈਂਬੂ ਟ੍ਰੇਲ ਦੇ ਵੱਲ। ਪਿਛਲੀ ਵਾਰ ਉਹਨਾਂ ਨੂੰ ਟਰੈਕਿੰਗ ਕਾਫੀ ਸੌਖੀ ਲੱਗੀ ਤਾਂ ਉਹਨਾਂ ਨੇ ਇਸ ਵਾਰ ਕਾਫੀ ਘੱਟ ਸਮਾਨ ਲੈਤਾ। ਇਸ ਟਰੈਕਿੰਗ ਦੇ ਰਸਤੇ 'ਚ ਇੱਕ ਲੌਜ ਵੀ ਮੌਜੂਦ ਸੀ, ਜਿੱਥੇ ਖਾਣ ਪੀਣ ਤੇ ਰਹਿਣ ਦਾ ਪੂਰਾ ਪ੍ਰਬੰਧ ਸੀ। ਉਹਨਾਂ ਨੇ ਟਰੈਕਿੰਗ ਸ਼ੁਰੂ ਕੀਤੀ ਤੇ ਉਸ ਤੋਂ ਬਾਅਦ ਉਹ ਪਹਿਲੇ ਲੌਜ ਤੇ ਪਹੁੰਚਦੇ ਨੇ, ਜਿੱਥੇ ਉਹਨਾਂ ਨੂੰ ਕੁਝ ਜਰਮਨ ਟਰੈਕਰਸ ਵੀ ਮਿਲੇ। ਉਹਨਾਂ ਨੂੰ ਉਹਨਾਂ ਨੇ ਦੱਸਿਆ ਕਿ ਇਹ ਬਹੁਤ ਜ਼ਿਆਦਾ ਸੌਖਾ ਰਸਤਾ ਤੇ ਇਸ ਰਸਤੇ ਦੇ ਉੱਤੇ ਤੁਹਾਨੂੰ ਕੁਝ ਜ਼ਿਆਦਾ ਦੇਖਣ ਨੂੰ ਵੀ ਨਹੀਂ ਮਿਲੂਗਾ। ਤਾਂ ਇਹ ਜਾਣਨ ਤੋਂ ਬਾਅਦ ਉਹਨਾਂ ਦੇ ਦੁਆਰਾ ਆਪਣਾ ਰਸਤਾ ਚੇਂਜ ਕਰ ਲਿਆ ਜਾਂਦਾ ਤੇ ਫਿਰ ਉਹਨਾਂ ਦੇ ਦੁਆਰਾ ਗਸਾਈ ਕੁੰਡਾ ਟ੍ਰੇਲ ਦੇ ਵੱਲ ਵਧਣਾ ਸ਼ੁਰੂ ਕਰ ਦਿੱਤਾ ਜਾਂਦਾ। ਅਗਲੀ ਸਵੇਰ ਉਹਨਾਂ ਦੇ ਦੁਆਰਾ ਯਾਤਰਾ ਜਾਰੀ ਰੱਖੀ ਜਾਂਦੀ ਆ ਤੇ ਰਸਤੇ 'ਚ ਉਹਨਾਂ ਨੂੰ ਇੱਕ ਹੋਰ ਆਸਟ੍ਰੇਲੀਅਨ ਟਰੈਕਰ ਮਾਰਕ ਫੈਲਟਨ ਮਿਲਿਆ ਤੇ ਉਹ ਵੀ ਗਸਾਈ ਕੁੰਡਾ ਵੱਲ ਜਾ ਰਿਹਾ ਸੀ। ਫਿਰ ਤਿੰਨੋਂ ਇਕੱਠੇ ਹੀ ਅੱਗੇ ਜਾਣ ਲੱਗੇ। ਕੁਝ ਦੂਰ ਜਾ ਕੇ ਟਿਮ ਦੇ ਗੋਡੇ 'ਚ ਸੱਟ ਲੱਗ ਗਈ ਤੇ ਹੁਣ ਉਸ ਤੋਂ ਤੁਰਿਆ ਵੀ ਨਹੀਂ ਸੀ ਜਾ ਰਿਹਾ, ਇਸ ਲਈ ਉਹ ਵਾਪਸ ਮੁੜ ਗਿਆ ਤੇ ਮਾਰਕ ਤੇ ਜੇਮਸ ਨੇ ਆਪਣੀ ਇਹ ਟਰੈਵਲ ਜਿਹੜਾ ਉਹ ਜਾਰੀ ਰੱਖਿਆ। ਪਰ ਇੱਕ ਗਲਤੀ ਦੇ ਚੱਲਦਿਆਂ ਜੇਮਸ ਨੇ ਆਪਣਾ ਲੈਟਰ ਤੇ ਨਵਾਂ ਮੈਪ ਜੋ ਗਸਾਈ ਕੁੰਡਾ ਦਾ ਸੀ ਉਹ ਟਿਮ ਨੂੰ ਦੇਤਾ, ਜੋ ਅੱਗੇ ਉਹਨਾਂ ਨੂੰ ਬਹੁਤ ਜ਼ਿਆਦਾ ਭਾਰੀ ਪੈਣ ਵਾਲਾ ਸੀ। ਉਹਨਾਂ ਨੇ ਇੱਕ ਰਾਤ ਦਾ ਸਫ਼ਰ ਪੂਰੀ ਤਰ੍ਹਾਂ ਦੇ ਨਾਲ ਖਤਮ ਕਰ ਲਿਆ। ਅਗਲੇ ਦਿਨ ਫਿਰ ਤੋਂ ਉਹ ਅੱਗੇ ਵਧੇ, ਪਰ ਰਸਤੇ 'ਚ ਹੀ ਮੌਸਮ ਖਰਾਬ ਹੋਣਾ ਸ਼ੁਰੂ ਹੋ ਗਿਆ। ਕੁਝ ਹੀ ਸਮੇਂ 'ਚ ਪੰਜ ਇੰਚ ਤੋਂ ਜ਼ਿਆਦਾ ਬਰਫ਼ ਡਿੱਗ ਚੁੱਕੀ ਸੀ। ਮੌਸਮ ਦੇ ਬਦਲੇ ਰੁਖ ਕਰਕੇ ਉਹ ਆਪਣਾ ਰਸਤਾ ਵੀ ਭਟਕ ਚੁੱਕੇ ਸੀ ਤੇ ਫਿਰ ਜੇਮਸ ਨੇ ਵਾਪਸ ਜਾਣ ਬਾਰੇ ਸੋਚਿਆ, ਪਰ ਮਾਰਕ ਨੇ ਕਿਹਾ ਕਿ ਉਹ ਅੱਗੇ ਜਾਊਗਾ। ਪਰ ਜੇਮਸ ਹੁਣ ਪਿੱਛੇ ਵੱਲ ਮੁੜਨਾ ਸ਼ੁਰੂ ਹੋ ਗਿਆ ਆਪਦੇ ਕਦਮਾਂ ਦੇ ਨਿਸ਼ਾਨਾਂ ਦੇ ਮੁਤਾਬਕ। ਪਰ ਕੁਝ ਸਮੇਂ ਬਾਅਦ ਉਸ ਦੇ ਕਦਮਾਂ ਦੇ ਨਿਸ਼ਾਨ ਵੀ ਖਤਮ ਹੋ ਚੁੱਕੇ ਸੀ, ਕਿਉਂਕਿ ਬਹੁਤ ਜ਼ਿਆਦਾ ਬਰਫ਼ ਡਿੱਗ ਰਹੀ ਸੀ। ਹੁਣ ਉਸ ਕੋਲ ਇੱਕੋ ਰਸਤਾ ਸੀ ਉੱਪਰ ਚੜ੍ਹਾਈ ਕਰਨ ਦਾ। ਉਹ ਇੱਕ ਚੋਟੀ ਤੇ ਪਹੁੰਚਿਆ, ਆਸ-ਪਾਸ ਦੇਖਿਆ ਤਾਂ ਸਿਵਾਏ ਵਿਸ਼ਾਲ ਪਹਾੜਾਂ ਤੋਂ ਉਸ ਨੂੰ ਕੁਝ ਵੀ ਨਜ਼ਰ ਨਹੀਂ ਆਇਆ। ਉਹ ਪੂਰੀ ਤਰ੍ਹਾਂ ਦੇ ਨਾਲ ਇਸ ਇਲਾਕੇ ਦੇ ਵਿੱਚ ਗੁੰਮ ਹੋ ਚੁੱਕਿਆ ਸੀ। ਉਸ ਨੂੰ ਇਹ ਵੀ ਨਹੀਂ ਸੀ ਪਤਾ ਕਿ ਉਹ ਜਾਵੇ ਤਾਂ ਜਾਵੇ ਕਿੱਧਰ। ਇਸੇ ਲਈ ਉਸਨੇ ਫੈਸਲਾ ਕੀਤਾ ਕਿ ਉਹ ਇੱਕ ਵਿਸ਼ਾਲ ਚੋਟੀ ਦੇ ਉੱਤੇ ਰਹੂਗਾ ਤਾਂ ਕਿ ਕੋਈ ਪਲੇਨ ਉਸ ਨੂੰ ਖੋਜਣ ਦੇ ਲਈ ਆਵੇ ਤਾਂ ਉਸ ਨੂੰ ਆਸਾਨੀ ਦੇ ਨਾਲ ਦੇਖ ਲਏ। ਇਸ ਤੋਂ ਬਾਅਦ ਉਸਨੇ ਇੱਕ ਉੱਚੀ ਚੋਟੀ ਦੇ ਉੱਪਰ ਇੱਕ ਦਰਾੜ ਦੇ ਅੰਦਰ ਆਸਰਾ ਲੈਤਾ। ਉਸ ਨੂੰ ਇਹ ਨਹੀਂ ਸੀ ਪਤਾ ਕਿ ਉਸ ਨੂੰ ਇੱਥੇ ਕਿੰਨਾ ਸਮਾਂ ਰਹਿਣਾ ਪੈ ਸਕਦਾ, ਪਰ ਉਹ ਅਗਲੇ ਦਿਨ ਉੱਥੋਂ ਨਿਕਲਦਾ ਤੇ ਇੱਕ ਛੋਟੀ ਜਿਹੀ ਨਦੀ ਦੇ ਨਾਲ ਨਾਲ ਚੱਲਣਾ ਸ਼ੁਰੂ ਕਰ ਦਿੰਦਾ, ਇਹ ਸੋਚ ਕੇ ਕਿ ਸ਼ਾਇਦ ਇੱਥੇ ਕੋਈ ਰਿਹਾਇਸ਼ੀ ਇਲਾਕਾ ਹੋ ਸਕਦਾ। ਪਰ ਇਸ ਨਦੀ ਦੇ ਨਾਲ ਬਰਫ਼ ਬਹੁਤ ਜ਼ਿਆਦਾ ਸੀ ਤੇ ਉਹ ਭੁੱਖਾ ਵੀ ਸੀ ਤੇ ਇਸੇ ਲਈ ਉਹ ਜ਼ਿਆਦਾ ਦੂਰ ਤੱਕ ਤੁਰ ਵੀ ਨਹੀਂ ਸਕਦਾ ਸੀ। ਤੇ ਫਿਰ ਦਿਨ ਦੇ ਵਿਚਕਾਰ ਹੀ ਉਸਨੇ ਇੱਕ ਪਹਾੜੀ ਦੇ ਉੱਤੇ ਆਸਰਾ ਲਿਆ ਤੇ ਉੱਥੇ ਹੀ ਰਾਤ ਗੁਜ਼ਾਰੀ। ਪਰ ਰਾਤ ਸਮੇਂ ਠੰਡ ਵਧੀ ਤੇ ਉਸ ਦਾ ਸਰੀਰ ਸੁੰਨ ਹੋਣ ਲੱਗ ਗਿਆ। ਉਸ ਨੂੰ ਲੱਗਿਆ ਕਿ ਸ਼ਾਇਦ ਹੁਣ ਉਹ ਜਿੰਦਾ ਨਹੀਂ ਬਚ ਪਾਊਗਾ ਤੇ ਫਿਰ ਉਸਨੇ ਆਪਦੀ ਡਾਇਰੀ ਕੱਢੀ ਤੇ ਕੁਝ ਲਿਖਣਾ ਸ਼ੁਰੂ ਕਰਤਾ। ਉਸਨੇ ਲਿਖਿਆ ਕਿ ਜੇਕਰ ਕਿਸੇ ਨੂੰ ਮੈਂ ਮਿਲਾਂ ਤਾਂ ਮੇਰੇ ਮਾਂ-ਬਾਪ ਨੂੰ ਦੱਸ ਦੇਣਾ ਕਿ ਮੈਂ ਉਹਨਾਂ ਨੂੰ ਪਿਆਰ ਕਰਦਾ ਤੇ ਮੈਂ ਇੱਕ ਮੂਰਖ ਸੀ ਜੋ ਇੱਥੇ ਆ ਗਿਆ। ਇਸ ਤੋਂ ਬਾਅਦ ਉਹ ਇਹ ਸੋਚ ਕੇ ਉੱਥੇ ਹੀ ਪੈ ਗਿਆ ਕਿ ਸ਼ਾਇਦ ਉਹ ਸਵੇਰ ਨਾ ਉੱਠੇ, ਪਰ ਅਗਲੀ ਸਵੇਰ ਤੱਕ ਉਹ ਜਿਉਂਦਾ ਸੀ। ਪਰ ਉਸ ਦੇ ਵਿੱਚ ਅੱਗੇ ਵਧਣ ਦੇ ਲਈ ਹਿੰਮਤ ਨਹੀਂ ਸੀ ਤੇ ਤਾਕਤ ਵੀ ਨਹੀਂ ਸੀ। ਸੋ ਉਸਨੇ ਉੱਥੇ ਹੀ ਰੁਕ ਕੇ ਰੈਸਕਿਊ ਟੀਮ ਦਾ ਇੰਤਜ਼ਾਰ ਕਰਨ ਦਾ ਫੈਸਲਾ ਕੀਤਾ। ਪਰ ਉਸ ਕੋਲ ਖਾਣ ਪੀਣ ਦੇ ਲਈ ਕੁਝ ਵੀ ਨਹੀਂ ਸੀ। ਉਸ ਦੇ ਹੋਂਠ ਜਿਹੜੇ ਪੂਰੀ ਤਰ੍ਹਾਂ ਦੇ ਨਾਲ ਫਟ ਚੁੱਕੇ ਸੀ। ਉਸ ਦਾ ਸਰੀਰ ਕੰਕਾਲ ਦਾ ਇੱਕ ਢਾਂਚਾ ਬਣ ਚੁੱਕਿਆ ਸੀ। ਉਸ ਦੇ ਦੋਵੇਂ ਪੈਰ ਨੀਲੇ ਪੈ ਚੁੱਕੇ ਸੀ। ਹੁਣ ਤੱਕ ਜੇਮਸ ਨੂੰ ਉੱਥੇ ਫਸੇ ਹੋਏ ਵੀਹ ਦਿਨ ਤੱਕ ਦਾ ਸਮਾਂ ਗੁਜ਼ਰ ਚੁੱਕਿਆ ਸੀ। ਨੇਪਾਲ ਦੀ ਰੈਸਕਿਊ ਟੀਮ ਨੇ ਉਸ ਨੂੰ ਭਾਲਣਾ ਸ਼ੁਰੂ ਕਰ ਦਿੱਤਾ ਸੀ, ਪਰ ਮੌਸਮ ਕਾਫੀ ਖਰਾਬ ਹੋਣ ਕਰਕੇ ਉਹ ਜ਼ਿਆਦਾ ਕੁਝ ਕਰ ਵੀ ਨਹੀਂ ਸੀ ਪਾ ਰਹੇ। ਉਸ ਦਾ ਪਰਿਵਾਰ, ਖਾਸ ਕਰ ਭੈਣ, ਕਾਠਮਾਂਡੂ ਪਹੁੰਚ ਚੁੱਕੀ ਸੀ। ਉਹ ਇੱਕ ਬੁੱਧ ਲਾਮਾ ਨੂੰ ਮਿਲੀ ਤੇ ਬੁੱਧ ਲਾਮਾ ਦੇ ਦੁਆਰਾ ਜਿਸ ਜਗ੍ਹਾ ਦੇ ਉੱਤੇ ਮੈਪ ਤੇ ਉਂਗਲੀ ਰੱਖੀ ਗਈ ਸੀ, ਉੱਥੇ ਪਹੁੰਚਣ ਦਾ ਕੋਈ ਆਸਾਨ ਰਾਸਤਾ ਵੀ ਨਹੀਂ ਸੀ। ਪਰ ਇਸ ਦੇ ਬਾਵਜੂਦ ਉਸ ਦੀ ਭੈਣ ਦੇ ਦੁਆਰਾ ਰੈਸਕਿਊ ਟੀਮ ਨੂੰ ਆਪਣੇ ਨਾਲ ਲੈ ਕੇ ਉਸ ਇਲਾਕੇ ਦੇ ਵਿੱਚ ਜੇਮਸ ਦੀ ਭਾਲ ਸ਼ੁਰੂ ਕਰਤੀ। ਜੇਮਸ ਹਾਲੇ ਵੀ ਉਸੇ ਪਹਾੜੀ ਦੀ ਦਰਾਰ 'ਚ ਫਸਿਆ ਹੋਇਆ ਸੀ। ਉਸ ਨੂੰ ਭੁੱਖ ਲੱਗਣੀ ਬੰਦ ਹੋ ਚੁੱਕੀ ਸੀ। ਉਸ ਦਾ ਸਰੀਰ ਹੱਡੀਆਂ ਦਾ ਇੱਕ ਢਾਂਚਾ ਬਣ ਚੁੱਕਿਆ ਸੀ ਤੇ ਉਸ ਦਾ ਪੂਰਾ ਸਰੀਰ ਠੰਡ ਤੇ ਦਰਦ ਮਹਿਸੂਸ ਕਰਨਾ ਬੰਦ ਕਰ ਚੁੱਕਿਆ ਸੀ। ਉਸ ਦੇ ਗਲ 'ਚ ਵੀ ਇੱਕ ਇਨਫੈਕਸ਼ਨ ਹੋ ਚੁੱਕੀ ਸੀ, ਜਿਸ ਕਰਕੇ ਕੁਝ ਵੀ ਉਸ ਦੇ ਦੁਆਰਾ ਨਿਗਲਣਾ ਲਗਭਗ ਨਾਮੁਮਕਿਨ ਹੀ ਹੋ ਚੁੱਕਿਆ ਸੀ। ਇੱਕ ਦਿਨ ਉਸ ਕੋਲੋਂ ਇੱਕ ਹੈਲੀਕਾਪਟਰ ਵੀ ਗੁਜ਼ਰਿਆ, ਪਰ ਉਸ ਹੈਲੀਕਾਪਟਰ ਨੇ ਉਸ ਨੂੰ ਦੇਖਿਆ ਨਹੀਂ, ਜਿਸ ਕਰਕੇ ਉਹ ਹੋਰ ਵੀ ਜ਼ਿਆਦਾ ਟੁੱਟ ਗਿਆ। ਉਸ ਨੇ ਜ਼ਿੰਦਗੀ ਦੀ ਉਮੀਦ ਬਿਲਕੁਲ ਛੱਡਤੀ। ਪਰ ਫਿਰ ਇੱਕ ਰੈਸਕਿਊ ਟੀਮ ਨੂੰ ਪੂਰੇ ਤਰਤਾਲੀ ਦਿਨ ਬਾਅਦ ਜੇਮਸ ਮਿਲ ਗਿਆ। ਰੈਸਕਿਊ ਟੀਮ ਹੈਰਾਨ ਸੀ ਕਿਉਂਕਿ ਇਸ ਇਲਾਕੇ 'ਚ ਅੱਜ ਤੱਕ ਕੋਈ ਵੀ ਦਸ ਦਿਨ ਤੋਂ ਜ਼ਿਆਦਾ ਜਿੰਦਾ ਨਹੀਂ ਰਹਿ ਪਾਇਆ। ਪਰ ਚਮਤਕਾਰਕ ਰੂਪ ਨਾਲ ਜੇਮਸ ਤਰਤਾਲੀਵੇਂ ਦਿਨ ਵੀ ਜਿੰਦਾ ਸੀ। ਬੇਸ਼ੱਕ ਉਹ ਇੱਕ ਹੱਡੀਆਂ ਦਾ ਢਾਂਚਾ ਹੀ ਬਣ ਚੁੱਕਿਆ ਸੀ। ਤੇ ਹੈਰਾਨੀਜਨਕ ਗੱਲ ਇਹ ਵੀ ਸੀ ਕਿ ਰਿਸਰਚਰਸ ਟੀਮ ਨੇ ਜਦੋਂ ਉਸ ਦੀ ਲੋਕੇਸ਼ਨ ਮੈਪ ਤੇ ਦੇਖੀ ਤਾਂ ਇਹ ਉਹੀ ਜਗ੍ਹਾ ਸੀ ਜਿੱਥੇ ਉਸ ਬੁੱਧ ਲਾਮਾ ਦੇ ਦੁਆਰਾ ਆਪਣੀ ਉਂਗਲ ਧਰੀ ਗਈ ਸੀ। ਇਹ ਕਹਾਣੀ ਅੱਜ ਤੱਕ ਦੀ ਸਭ ਤੋਂ ਲੰਬੀ ਤੇ ਕਠਿਨ ਸਰਵਾਈਵਲ ਕਹਾਣੀਆਂ ਦੇ ਵਿੱਚੋਂ ਇੱਕ ਮੰਨੀ ਜਾਂਦੀ ਹੈ ਜੋ ਹਿਮਾਲਿਆ ਦੇ ਵਿੱਚ ਅੱਜ ਤੱਕ ਘਟੀਆਂ ਨੇ। ਤੁਹਾਡਾ ਇਸ ਪੂਰੀ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।